ਸਰ, ਕਦੋਂ ਦਾ ਕੰਮ ਬੰਦ ਹੈ?
हो गया दो तीन महीने।
ਦੋ ਤਿੰਨ ਮਹੀਨੇ।
देख ही रहे।
ਸਰ, ਬਹੁਤ ਬੁਰਾ ਹਾਲ ਹੈ ਇੱਧਰ ਦਾ, ਬਹੁਤ ਜ਼ਿਆਦਾ।
ਮਿੱਟੀ ਦੇ ਨਾਲ, ਧੂਲ ਦੇ ਨਾਲ ਬਿਲਕੁਲ ਲੋਕਾਂ ਦੀ ਅੱਖਾਂ ਭਰ ਜਾਂਦੀਆਂ ਨੇ।
ਤੇ ਕਸਟਮਰ ਵੀ ਇੱਥੋਂ ਲੰਘਣ ਨੂੰ ਥੋੜਾ ਘਬਰਾਉਂਦੇ ਆ, ਔਰ ਪਲੱਸ ਉਹ ਜਿਹੜਾ ਟੋਇਆ ਨਾ, ਉੱਥੇ ਤਿੰਨ ਚਾਰ ਵਾਰ ਆਟੋ ਪਲਟ ਗਿਆ ਹੋਇਆ ਸਵਾਰੀਆਂ ਦਾ ਭਰਿਆ ਸੀ, ਭੱਜ ਕੇ ਜਾ ਕੇ ਚੱਕਿਆ ਵੀ।
ਕਿੰਨਾ ਕੁ ਸਮਾਂ ਹੋ ਗਿਆ ਕੰਮ ਬੰਦ ਹੋਏ ਨੇ ਇਸ ਸੜਕ ਤੇ?
ਘੱਟੋ ਘੱਟ ਵੀ ਸਾਲ ਹੀ ਹੋ ਗਿਆ।
ਸਾਲ ਹੋ ਗਿਆ।
ਭਾਜੀ, ਆ ਜਿੰਨਾ ਪੱਟਿਆ ਹੋਇਆ ਨਾ ਜੀ, ਇੱਥੇ ਤੱਕ ਪਈ ਆ, ਅੱਗੇ ਹਾਲੇ ਰਹਿੰਦੀ। ਉਹ ਕਹਿੰਦੇ ਜਦ ਤੱਕ ਅੱਗੇ ਪਾਈਪ ਨਹੀਂ ਪਊਗੀ, ਰੋਡ ਦਾ ਕੰਮ ਔਖਾ ਹੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ ਤੈਂਤੀ ਫੁੱਟਾ ਰੋਡ ਗਿਆਸਪੁਰਾ ਦੇ ਵਿੱਚ। ਇੱਕ ਤਸਵੀਰ ਦਿਖਾਣਾ ਚਾਹੂੰਗਾ, ਦੇਖ ਸਕਦੇ ਹੋ। ਜ਼ਰੂਰ ਇਹ ਬੈਰੀਕੇਡਿੰਗ ਕੀਤੀ ਗਈ ਹੈ, ਸਾਵਧਾਨ ਕੰਮ ਪ੍ਰਗਤੀ ਦੇ ਵਿੱਚ ਹੈ, ਪਰ ਕਿਤੇ ਵੀ ਜਿਹੜਾ ਇਹ ਕੰਮ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਇਸ ਸੜਕ ਤੇ ਬਿਲਕੁਲ ਕੰਮ ਨਜ਼ਰ ਨਹੀਂ ਆ ਰਿਹਾ। ਇਹ ਪਾਣੀ ਸਪਲਾਈ ਪ੍ਰੋਜੈਕਟ ਹੈ ਜੋ ਕਿ ਨਗਰ ਨਿਗਮ Ludhiana ਦੇ ਦੁਆਰਾ ਜਿਹੜਾ ਹੈ ਚਲਾਇਆ ਗਿਆ ਸੀ। ਪਾਣੀ ਦਾ ਲੈਵਲ ਜ਼ਮੀਨੀ ਸਤਰ ਤੇ ਬਿਲਕੁਲ ਘਟਦਾ ਜਾ ਰਿਹਾ, ਜਿਸ ਨੂੰ ਲੈ ਕੇ ਜਿਹੜਾ ਇਹ ਪ੍ਰੋਜੈਕਟ ਜਾਰੀ ਕੀਤਾ ਗਿਆ ਸੀ। ਪਰ ਦੇਖ ਸਕਦੇ ਹੋ, ਸੜਕਾਂ ਜਿਹੜੀਆਂ ਨੇ ਪੱਟੀਆਂ ਜ਼ਰੂਰ ਗਈਆਂ ਨੇ, ਪਰ ਜੂਨ ਮਹੀਨੇ ਤੋਂ ਬਾਅਦ ਇੱਥੇ ਕੰਮ ਜਿਹੜਾ ਹੈ ਬਿਲਕੁਲ ਠੱਪ ਪਿਆ ਹੋਇਆ ਹੈ। ਜਿਸ ਇਸ ਪ੍ਰੋਜੈਕਟ ਨੂੰ ਲੈ ਕੇ ਰੂਟ ਮੈਪ ਤਿਆਰ ਕੀਤਾ ਗਿਆ ਸੀ, ਪਰ ਕੀ ਕਿੰਨੇ ਕੁ ਪਰੇਸ਼ਾਨੀ ਲੋਕਾਂ ਨੂੰ ਆ ਰਹੀ ਹੈ, ਦੇਖ ਸਕਦੇ ਹੋ। ਸੜਕਾਂ ਬਿਲਕੁਲ ਟੁੱਟੀਆਂ ਪਈਆਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ ਤੈਂਤੀ ਫੁੱਟਾ ਰੋਡ ਗਿਆਸਪੁਰਾ ਦੇ ਵਿੱਚ। ਇੱਕ ਤਸਵੀਰ ਦਿਖਾਣਾ ਚਾਹੂੰਗਾ, ਦੇਖ ਸਕਦੇ ਹੋ। ਜ਼ਰੂਰ ਇਹ ਬੈਰੀਕੇਡਿੰਗ ਕੀਤੀ ਗਈ ਹੈ, ਸਾਵਧਾਨ ਕੰਮ ਪ੍ਰਗਤੀ ਦੇ ਵਿੱਚ ਹੈ, ਪਰ ਕਿਤੇ ਵੀ ਜਿਹੜਾ ਇਹ ਕੰਮ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਇਸ ਸੜਕ ਤੇ ਬਿਲਕੁਲ ਕੰਮ ਨਜ਼ਰ ਨਹੀਂ ਆ ਰਿਹਾ। ਇਹ ਪਾਣੀ ਸਪਲਾਈ ਪ੍ਰੋਜੈਕਟ ਹੈ ਜੋ ਕਿ ਨਗਰ ਨਿਗਮ Ludhiana ਦੇ ਦੁਆਰਾ ਜਿਹੜਾ ਹੈ ਚਲਾਇਆ ਗਿਆ ਸੀ। ਪਾਣੀ ਦਾ ਲੈਵਲ ਜ਼ਮੀਨੀ ਸਤਰ ਤੇ ਬਿਲਕੁਲ ਘਟਦਾ ਜਾ ਰਿਹਾ, ਜਿਸ ਨੂੰ ਲੈ ਕੇ ਜਿਹੜਾ ਇਹ ਪ੍ਰੋਜੈਕਟ ਜਾਰੀ ਕੀਤਾ ਗਿਆ ਸੀ। ਪਰ ਦੇਖ ਸਕਦੇ ਹੋ, ਸੜਕਾਂ ਜਿਹੜੀਆਂ ਨੇ ਪੱਟੀਆਂ ਜ਼ਰੂਰ ਗਈਆਂ ਨੇ, ਪਰ ਜੂਨ ਮਹੀਨੇ ਤੋਂ ਬਾਅਦ ਇੱਥੇ ਕੰਮ ਜਿਹੜਾ ਹੈ ਬਿਲਕੁਲ ਠੱਪ ਪਿਆ ਹੋਇਆ ਹੈ। ਜੇ ਜ਼ਿੰਮੇਵਾਰ ਕੌਣ ਹੈ? ਪ੍ਰੋਜੈਕਟ ਦੇ ਵਿੱਚ ਡਿਲੇ ਕਿਉਂ? ਦੂਜੇ ਪਾਸੇ ਲੋਕ ਕਿੰਨੇ ਕੁ ਪਰੇਸ਼ਾਨ ਨੇ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਇੱਕ ਆਟੋ ਜ਼ਰੂਰ ਪਿੱਛੇ ਫਸ ਚੁੱਕਿਆ ਹੈ ਤੇ ਦੂਜੇ ਪਾਸੇ ਦੁਕਾਨਦਾਰ ਇਸ ਨੂੰ ਕਿੱਦਾਂ ਦੇਖਦੇ ਨੇ, ਉਹ ਵੀ ਉਹਨਾਂ ਦੇ ਨਾਲ ਗੱਲਬਾਤ ਕਰਨੀ ਜ਼ਰੂਰ ਲਾਜ਼ਮੀ ਹੈ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਹਾਲ ਹੈ ਵੀਰ ਸੜਕ ਦੇ?
देख ही रहे।
ਸਰ, ਬਹੁਤ ਬੁਰਾ ਹਾਲ ਹੈ ਇੱਧਰ ਦਾ, ਬਹੁਤ ਜ਼ਿਆਦਾ।
ਕੰਮ ਬੰਦ ਆ?
ਸਰ, ਇਹ 'ਚ ਇਹ ਸਾਲ ਹੋਣ ਵਾਲਾ ਜੀ, ਇੱਦਾਂ ਹੀ ਚੱਲਦਾ। ਪਹਿਲੇ ਟਿੱਪਰ ਪਲਟਿਆ ਸਰ ਉੱਥੇ, ਇਹ ਉੱਥੇ ਦੁਰਘਟਨਾ ਹੋ ਭਾਜੀ, ਕਿਉਂਕਿ ਸਕੂਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ ਤੈਂਤੀ ਫੁੱਟਾ ਰੋਡ ਗਿਆਸਪੁਰਾ ਦੇ ਵਿੱਚ। ਇੱਕ ਤਸਵੀਰ ਦਿਖਾਣਾ ਚਾਹੂੰਗਾ, ਦੇਖ ਸਕਦੇ ਹੋ। ਜ਼ਰੂਰ ਇਹ ਬੈਰੀਕੇਡਿੰਗ ਕੀਤੀ ਗਈ ਹੈ, ਸਾਵਧਾਨ ਕੰਮ ਪ੍ਰਗਤੀ ਦੇ ਵਿੱਚ ਹੈ, ਪਰ ਕਿਤੇ ਵੀ ਜਿਹੜਾ ਇਹ ਕੰਮ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਇਸ ਸੜਕ ਤੇ ਬਿਲਕੁਲ ਕੰਮ ਨਜ਼ਰ ਨਹੀਂ ਆ ਰਿਹਾ।
ਇਹ ਪਾਣੀ ਸਪਲਾਈ ਪ੍ਰੋਜੈਕਟ ਹੈ ਜੋ ਕਿ ਨਗਰ ਨਿਗਮ Ludhiana ਦੇ ਦੁਆਰਾ ਜਿਹੜਾ ਹੈ ਚਲਾਇਆ ਗਿਆ ਸੀ। ਪਾਣੀ ਦਾ ਲੈਵਲ ਜ਼ਮੀਨੀ ਸਤਰ ਤੇ ਬਿਲਕੁਲ ਘਟਦਾ ਜਾ ਰਿਹਾ, ਜਿਸ ਨੂੰ ਲੈ ਕੇ ਜਿਹੜਾ ਇਹ ਪ੍ਰੋਜੈਕਟ ਜਾਰੀ ਕੀਤਾ ਗਿਆ ਸੀ। ਪਰ ਦੇਖ ਸਕਦੇ ਹੋ ਸੜਕਾਂ ਜਿਹੜੀਆਂ ਨੇ ਪੱਟੀਆਂ ਜ਼ਰੂਰ ਗਈਆਂ ਨੇ, ਪਰ ਜੂਨ ਮਹੀਨੇ ਤੋਂ ਬਾਅਦ ਇੱਥੇ ਕੰਮ ਜਿਹੜਾ ਹੈ ਬਿਲਕੁਲ ਠੱਪ ਪਿਆ ਹੋਇਆ ਹੈ। ਜਿਸ ਬਾਅਦ ਬਿਲਕੁਲ ਕੰਮ ਠੱਪ ਪਿਆ ਹੋਇਆ ਹੈ। ਲੋਕ ਪਰੇਸ਼ਾਨ ਨੇ, ਦੁਕਾਨਦਾਰ ਪਰੇਸ਼ਾਨ ਨੇ, ਕਿਉਂਕਿ ਸਕੂਲ ਦੇ ਜਿਹੜੇ ਬੱਚੇ ਨੇ ਇਸ ਰਸਤੇ ਤੋਂ ਲੰਘਦੇ ਨੇ। ਕਈ ਵਾਰ ਹਾਦਸੇ ਹੋ ਚੁੱਕੇ ਨੇ, ਕਈ ਵਾਰ ਟਿੱਪ- ਟਿੱਪਰ ਜਿਹੜੇ ਪਲਟ ਜਾਂਦੇ ਨੇ ਤੇ ਕਈ ਵਾਰ ਆਟੋ ਵੀ ਪਲਟਦੇ ਨੇ। ਇਸ ਵੱਲ ਜ਼ਰੂਰ ਧਿਆਨ ਦੇਣ ਦੀ ਨ- ਨਿਗਮ ਨੂੰ ਲੋੜ ਹੈ ਕਿ ਕੰਮ ਦੇ ਵਿੱਚ ਡਿਲੇ ਹੋਣ ਦੇ ਕਾਰਨ ਜਨਤਾ ਕਿ ਕਿੰਨੇ ਕੁ ਖੱਜਲ ਖੁਆਰ ਹੋ ਰਹੀ ਹੈ ਤੇ ਕਿੰਨੇ ਕੁ ਲੋਕ ਪਰੇਸ਼ਾਨ ਨੇ। ਪ੍ਰੋਜੈਕਟ ਦਾ ਹਿੱਸਾ ਨੇ, ਪਰ ਦੂਜੇ ਪਾਸੇ ਕੰਮ ਠੱਪ ਹੋਣ ਦੇ ਕਾਰਨ ਸੜਕਾਂ ਬਿਲਕੁਲ ਪੱਟੀਆਂ ਗਈਆਂ ਨੇ ਤੇ ਲੋਕ ਕਾਫੀ ਖੱਜਲ ਖੁਆਰ ਨਜ਼ਰ ਆ ਰਹੇ ਨੇ। ਦੂਜੇ ਪਾਸੇ ਦੁਕਾਨਦਾਰ ਇਸ ਨੂੰ ਕਿਵੇਂ ਦੇਖਦੇ ਆ? ਸਰ, ਕਦੋਂ ਦਾ ਕੰਮ ਬੰਦ ਹੈ?
हो गया दो तीन महीने।
ਦੋ ਤਿੰਨ ਮਹੀਨੇ। ਕਿੱਥੇ ਤੱਕ ਪਾਈਪ ਪੈ ਚੁੱਕੀ ਹੈ?
वो चौक तक।
ਚੌਕ ਤੱਕ। ਉੱਥੇ ਸੜਕ ਠੀਕ ਆ?
हाँ, इधर खराब ही है, रोज हादसा होते हैं, रोज टेम्पू उठकते हैं। हाँ।
ਕਿਵੇਂ ਦੇਖਦੇ ਹੋ, ਇੰਨਾ ਕੁ ਵੱਡਾ ਪ੍ਰੋਜੈਕਟ ਹੈ, ਇੱਕ ਰੂਟ ਮੈਪ ਤਿਆਰ ਕੀਤਾ ਜਾਂਦਾ ਕਿਸੇ ਪ੍ਰੋਜੈਕਟ ਨੂੰ ਲੈ ਕੇ ਕਿ ਇੰਨੇ ਕੁ ਸਮੇਂ ਸੀਮਾ ਦੇ ਦੇ ਵਿੱਚ ਕੰਮ ਪੂਰਾ ਹੋ ਜਾਣਾ ਹੈ, ਪਰ ਦੂਜੇ ਪਾਸੇ ਇੱਥੇ ਕੰਮ ਦੇ ਵਿੱਚ ਡਿਲੇ ਦੇਖਣ ਨੂੰ ਮਿਲ ਰਹੀ ਹੈ।
हाँ जी।
ਕੰਮ ਦੇ ਵਿੱਚ ਦੇਰੀ ਹੋ ਰਹੀ ਹੈ।
हाँ, काफ़ी देरी हो रही है, रोज़ हादसे होते हैं।
ਰੋਜ਼ ਹਾਦਸੇ ਹੁੰਦੇ।
हाँ, रोज़ हवा हवाई रोज़ है कि रोज़ पलटी कर देते हैं।
ਅਹ ਕਿੰਨੇ ਕੁ ਸਕੂਲ ਕਾਲਜ ਨੇ ਇਸ ਰੋਡ ਦੇ ਉੱਤੇ?
तीन चार है।
ਤਿੰਨ ਚਾਰ ਸਕੂਲ ਨੇ।
हाँ।
ਬੱਚੇ ਵੀ ਰੋਜ਼ ਇਸੇ ਸੜਕ ਤੋਂ ਜਾਂਦੇ ਨੇ?
हाँ हाँ।
ਤੋ ਇੱਕ ਵਾਰੀ ਕੈਮਰਾ ਪਰਸਨ ਨੂੰ ਕਵਾਂਗਾ ਇਹ ਤਸਵੀਰ ਦਿਖਾ ਦੇਣ, ਕਿੰਨੇ ਕੁ ਬਿਜ਼ੀ ਜਿਹੜੀ ਇਹ ਗਲੀ ਹੈ, ਕਿੰਨੇ ਕੁ ਵਹੀਕਲ ਡੇਲੀ ਬੇਸਿਸ ਦੇ ਵਿੱਚ ਇਸ ਸੜਕ ਤੋਂ ਲੰਘਦੇ ਨੇ। ਰੋਜ਼ ਇੰਨੇ ਕੁ ਵੱਡੇ ਜਿਹੜੇ ਟੋਏ ਪਾਈਪਲਾਈਨ ਵਿਛਾਉਣ ਦੇ ਲਈ ਕੀਤੇ ਗਏ ਨੇ, ਉਹ ਉਸ ਦੇ ਕਾਰਨ ਕਿੰਨੇ ਕੁ ਹਾਦਸੇ ਰੋਜ਼ ਹੋ ਰਹੇ ਨੇ, ਲੋਕ ਕਿੰਨੇ ਕੁ ਪਰੇਸ਼ਾਨ ਨੇ, ਸਾਫ਼ ਨਜ਼ਰ ਆਂਦਾ ਹੈ। ਕੀ ਹਾਲਾਤ ਹੈ ਸੜਕ ਕੇ?
अच्छा है कि ख़राब है?
खराब ही है।
ਸੋ ਕਿੰਨੇ ਕੁ ਹਾਲ ਮਾੜੇ ਆ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤੇ ਦੂਜੇ ਪਾਸੇ ਦੁਕਾਨਦਾਰ ਵੀ ਇੰਨੇ ਕੁ ਪਰੇਸ਼ਾਨ ਨੇ, ਕੀ ਕੁਝ ਉਹਨਾਂ ਦਾ ਕਹਿਣਾ ਹੈ, ਤੁਸੀਂ ਨਾਲ ਦੀ ਨਾਲ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਹਾਲਾਤ ਨੇ ਸੜਕ ਦੇ?
ਮਾੜੇ ਹਾਲ ਹੀ ਨੇ।
ਤੇ ਬੋਰਡ ਤਾਂ ਲੱਗੇ ਹੋਏ ਕੰਮ ਪ੍ਰਗਤੀ ਤੇ ਹੈ, ਤੇ ਅ, ਕਿੰਨਾ ਕੁ ਸਮਾਂ ਹੋ ਗਿਆ ਕੰਮ ਬੰਦ ਹੋਏ ਨੇ ਇਸ ਸੜਕ ਤੇ?
ਘੱਟੋ ਘੱਟ ਵੀ ਸਾਲ ਹੀ ਹੋ ਗਿਆ।
ਸਾਲ ਹੋ ਗਿਆ।
ਹੂੰ।
ਤੇ ਕਈ ਲੋਕ ਕਹਿ ਰਹੇ ਨੇ ਕਿ ਜੂਨ ਤੋਂ ਇਹੀ ਹਾਲ ਹੈ।
ਬਈ ਇਹੀ ਹਾਲ ਚੱਲ ਰਿਹਾ, ਬਣਦਾ ਕੁਛ ਨਹੀਂ ਇੱਥੇ।
ਅੱਛਾ, ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਸੜਕ ਪੱਟੀ ਹੋਈ ਹੈ?
ਸਾਰਾ ਹੀ ਪੱਟਿਆ ਹੋਇਆ ਵਾ, ਤੁਹਾਡੇ ਸਾਹਮਣੇ ਹੀ ਹੈ।
ਕੀ ਲੱਗਦਾ ਹੈ ਕਦੋਂ ਤੱਕ ਕੰਮ ਪੂਰਾ ਹੋ ਜਾਣਾ ਸੜਕ ਦਾ?
ਕੋਈ ਉਮੀਦ ਨਹੀਂ ਹੈਗੀ ਇਹਨਾਂ ਦੀ।
ਲੋਕ ਵੀ ਹੁਣ ਉਮੀਦ ਛੱਡ ਚੁੱਕੇ ਨੇ। ਸਰ, ਆਪਣੀ ਸ਼ਾਪ?
ਹਾਂਜੀ ਭਾਈ, ਮੈਂ ਰੈਂਟ ਤੇ ਹੀ ਇੱਥੇ, ਮਤਲਬ ਮਹੀਨਾ ਹੀ ਹੋਇਆ ਹਲੇ ਤਾਂ ਇਹਨੂੰ।
ਅੱਛਾ, ਮਹੀਨਾ ਹੀ ਹੋਇਆ। ਤੇ ਕੰਮ ਦੇ ਕੀ ਹਾਲਾਤ ਨੇ?
ਭਾਜੀ, ਕੰਮ ਹੈ ਹੀ ਨਹੀਂ ਤੁਹਾਡੇ ਸਾਹਮਣੇ। ਮੇਨ ਆ ਕਿ ਰੋਡ ਟੁੱਟਾ ਪਿਆ ਵਾ ਬਿਲਕੁਲ ਵੀ, ਤੇ ਕਸਟਮਰ ਵੀ ਇੱਥੋਂ ਲੰਘਣ ਨੂੰ ਥੋੜਾ ਘਬਰਾਉਂਦੇ ਆ।
ਹੂੰ
ਔਰ ਪਲੱਸ ਉਹ ਜਿਹੜਾ ਟੋਇਆ ਨਾ, ਉੱਥੇ ਤਿੰਨ ਚਾਰ ਵਾਰ ਆਟੋ ਪਲਟ ਗਿਆ ਹੋਇਆ ਸਵਾਰੀਆਂ ਦਾ ਭਰਿਆ ਸੀ, ਭੱਜ ਕੇ ਜਾ ਕੇ ਚੱਕਿਆ ਵੀ ਹੈ, ਠੀਕ ਹੈ ਜੀ, ਆਟੋ ਨੂੰ।
ਹੂੰ
ਤੇ ਮਤਲਬ ਕਿ ਬਹੁਤ ਬੁਰਾ ਹਾਲ ਆ ਜੀ ਕੰਮ ਦਾ, ਕਿਉਂਕਿ ਮੇਨ ਹੈ ਕਿ ਰੋਡ ਦੀ ਅਗਰ ਸਹੀ ਤਰ੍ਹਾਂ ਮੇਨਟੇਨੈਂਸ ਹੋਏਗੀ ਤਾਂ ਕੰਮ ਨਿਕਲੇਗਾ ਨਹੀਂ, ਕਿਉਂਕਿ ਪਹਿਲਾਂ ਇਸ ਰੋਡ ਤੇ ਕੰਮ ਸੀਗਾ, ਪਰ ਹੁਣ ਇਹ ਜਦੋਂ ਦਾ ਰੋਡ ਖਰਾਬ ਹੋਇਆ ਵਾ, ਗਾਹਕ ਉਧਰੋਂ ਉਧਰੋਂ ਘੁੰਮ ਕੇ ਲੰਘ ਜਾਂਦਾ ਵਾ ਸਿੱਧਾ ਜੀ।
ਹੂੰ ਤੇ ਤੇ ਜਿਹੜਾ ਪ੍ਰੋਜੈਕਟ ਪਾਈਪਾਂ ਪਈਆਂ ਹੋਈਆਂ ਨੇ, ਕਿੱਥੇ ਤੱਕ ਪੈ ਚੁੱਕੀ ਹੈ ਪਾਈਪ?
ਭਾਜੀ, ਆ ਜਿੰਨਾ ਪੱਟਿਆ ਹੋਇਆ ਨਾ ਜੀ, ਇੱਥੇ ਤੱਕ ਪਈ ਆ, ਅੱਗੇ ਹਾਲੇ ਰਹਿੰਦੀ।
ਹਾਂ,
ਉਹ ਕਹਿੰਦੇ ਜਦ ਤੱਕ ਅੱਗੇ ਪਾਈਪ ਨਹੀਂ ਪਊਗੀ, ਰੋਡ ਦਾ ਕੰਮ ਔਖਾ ਹੀ ਹੈ ਦੇਖੋ।
ਅੱਛਾ, ਕਿਵੇਂ ਦੇਖਦੇ ਹੋ, ਇੱਕ ਇੰਨਾ ਕੁ ਵੱਡਾ ਪ੍ਰੋਜੈਕਟ ਹੈ ਜਿਸ ਦੇ ਲਈ ਰੂਟ ਮੈਪ ਤਿਆਰ ਕੀਤਾ ਜਾਂਦਾ ਹੈ, ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਕੰਮ ਕੀਤਾ ਅ, ਜਾਣਾ ਹੈ, ਤੇ ਇੱਕ ਸਮੇਂ ਸੀਮਾ ਤੈਅ ਕੀਤੀ ਜਾਂਦੀ ਹੈ ਪ੍ਰੋਜੈਕਟਾਂ ਨੂੰ ਲੈ ਕੇ, ਤੇ ਕੰਮ ਦੇ ਵਿੱਚ ਡਿਲੇ ਹੋ ਰਿਹਾ ਤੇ ਆਮ ਜਨਤਾ ਉਸ ਦੇ ਵਿੱਚ ਪਰੇਸ਼ਾਨ ਹੋ ਰਹੀ ਹੈ।
ਹਾਂ, ਹੁਣ ਇਹ ਉਹਨਾਂ ਨੂੰ ਪਤਾ ਜੀ ਕਿ ਰੋਡ। ਆਮ ਜਨਤਾ ਦਾ ਪਰੇਸ਼ਾਨ ਆ ਭਾਜੀ, ਦੁਕਾਨਦਾਰ ਵੀ ਪਰੇਸ਼ਾਨ ਆ, ਜਿਹੜੇ ਇੱਥੋਂ ਲੰਘਦੇ ਆ ਉਹ ਵੀ ਪਰੇਸ਼ਾਨ ਆ, ਹਰ ਬੰਦਾ ਪਰੇਸ਼ਾਨ, ਕਿਉਂਕਿ ਮਿੱਟੀ ਇੰਨੀ ਆ ਕਿ ਅੰਦਰ ਇੰਨੀ ਮਿੱਟੀ ਆ ਜਾਂਦੀ, ਮੂੰਹ ਦੇ ਵਿੱਚ ਮਿੱਟੀ ਆਉਂਦੀ ਹੈ।
ਹੂੰ ਹੂੰ
ਮਤਲਬ ਕਿ ਹਿਸਾਬ ਨੂੰ ਤੁਸੀਂ ਹਿਸਾਬ ਲਾ ਲਓ ਕਿ ਮਿੱਟੀ ਖਾ ਕੇ ਜਾ ਰਹੇ ਇੱਕ ਹਿਸਾਬ ਨਾਲ, ਕਿ ਜਿੰਨੀ ਮਿੱਟੀ ਇੱਥੇ ਉੱਡਦੀ ਹੈ।
ਹੂੰ ਹੂੰ
ਔਰ ਮਾਰ-ਮਾਰ ਸਾਨੂੰ ਮਾਲ ਤੇ ਝਾੜਨਾ ਪੈਂਦਾ, ਬਥੇਰਾ ਕੁਝ ਕਰਨਾ ਪੈਂਦਾ ਜੀ। ਨਹੀਂ ਤਾਂ ਪਹਿਲਾਂ ਇਹ ਮਿੱਟੀ ਵਾਲਾ ਇਦਾਂ ਦਾ ਕੋਈ ਸੀਨ ਨਹੀਂ ਸੀਗਾ।
ਹੂੰ
ਚਲੋ ਰੋਡ ਸੀਗਾ, ਮਾੜੀ ਮੋਟੀ ਤਾਂ ਹਰ ਜਗ੍ਹਾ ਤੇ ਹੁੰਦੀ ਆ, ਪਰ ਹੁਣ ਤਾਂ ਮਿੱਟੀ ਆ।
ਹੂੰ
ਤੁਸੀਂ ਹੁਣ ਵੀ ਦੇਖ ਸਕਦੇ ਹੋ ਕਿੱਦਾਂ ਟੇਬਲਾਂ ਦੇ ਉੱਤੇ ਕਿੰਨੀ ਵਾਰ ਝਾੜੀ ਮਾਰ ਚੁੱਕੇ ਆ। ਆਹ ਚਾਦਰਾਂ ਚੁਦਰਾਂ, ਮਾਲ ਮੂਲ ਸਭ ਮਿੱਟੀ ਨਾਲ ਭਰਿਆ ਹੁੰਦਾ, ਮਾਲ ਵੀ ਖਰਾਬ ਹੋ ਰਿਹਾ ਤਕਰੀਬਨ ਇਹਦੇ ਵਿੱਚ।
ਹੂੰ ਜੀ।
ਹਾਂ, ਇਹ।
ਸੋ ਇੱਕ ਵਾਰੀ ਇਹ ਤਸਵੀਰ ਦੇਖ ਸਕਦੇ ਹੋ ਕਿ ਇਹ ਦੁਕਾਨ ਦੇ ਹਾਲਾਤ ਨੇ, ਕਿਉਂਕਿ ਜਿਹੜਾ ਪ੍ਰੋਜੈਕਟ ਤਾਂ ਜ਼ਰੂਰ ਇੰਪਲੀਮੈਂਟ ਕੀਤਾ ਗਿਆ ਹੈ, ਪਰ ਪ੍ਰੋਜੈਕਟ ਦੇ ਵਿੱਚ ਜਿਹੜਾ ਡਿਲੇ ਹੋ ਰਿਹਾ ਹੈ, ਜਿਸ ਦੇ ਕਾਰਨ ਲੋਕ ਖੱਜਲ ਖੁਆਰ ਹੋ ਰਹੇ ਨੇ, ਤੇ ਕੰਮ ਦੇ ਵਿੱਚ ਡਿਲੇ ਹੋਣ ਦੇ ਕਾਰਨ ਲੋਕਾਂ ਨੂੰ ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ। ਜਿਹੜੀ ਰੋਡ ਸੜਕ ਤੋੜੀ ਗਈ ਹੈ, ਪੱਟੀ ਗਈ ਹੈ, ਜਿਸ ਦੇ ਵਿੱਚ ਪਾਈਪਲਾਈਨ ਦਾ ਕੰਮ ਜਾਰੀ ਹੈ, ਉਸ ਦੇ ਕਾਰਨ ਲੋਕ ਕਿੰਨੇ ਕੁ ਪਰੇਸ਼ਾਨ ਨੇ, ਆਮ ਜਨਤਾ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇ ਪ੍ਰੋਜੈਕਟ ਇੰਨਾ ਕੁ ਅ, ਜ਼ਰੂਰੀ ਹੈ, ਇੰਨਾ ਕੁ ਵੱਡਾ ਪ੍ਰੋਜੈਕਟ ਹੈ, ਤਾਂ ਰੂਟ ਮੈਪ ਜ਼ਰੂਰ ਤਿਆਰ ਕੀਤਾ ਗਿਆ ਹੋਵੇਗਾ। ਤੇ ਨਗਰ ਨਿਗਮ ਤੋਂ ਇੱਕ ਸਵਾਲ ਜ਼ਰੂਰ ਅਸੀਂ ਪੁੱਛਣਾ ਚਾਹਾਂਗੇ ਕਿ ਜੇ ਰੂਟ ਮੈਪ ਤਿਆਰ ਕੀਤਾ ਗਿਆ ਹੈ ਤਾਂ ਇਸ ਕੰਮ ਦੇ ਵਿੱਚ ਡਿਲੇ ਕਿਉਂ, ਤੇ ਆਮ ਜਨਤਾ ਨੂੰ ਜਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਦੋਂ ਤੱਕ ਇਹ ਪਰੇਸ਼ਾਨੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਵੇਗਾ? ਜੁੜੇ ਰਹੋ Ludhiana ਦੇ ਲਾਈਵ ਦੇ ਨਾਲ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।